ਸੋ ਅੱਜ ਅਸੀਂ ਗੱਲਬਾਤ ਕਰਾਂਗੇ ਕਿ parents ਜਿਹੜੇ ਆ, ਉਹਨਾਂ ਲਈ ਬੱਚਿਆਂ ਨੂੰ ਪਾਲਣਾ ਜਿਹੜਾ ਉਹ ਇੱਕ ਬਹੁਤ ਵੱਡਾ ਚੈਲੰਜ ਬਣਿਆ ਹੋਇਆ ਹੈ।
ਬਿਲਕੁਲ।
ਸੋ ਇਹਦੇ ਬਾਰੇ ਤੁਸੀਂ ਸਾਨੂੰ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਦੱਸੋ ਕਿ ਅੱਜ ਕੱਲ੍ਹ ਦੇ parents ਦੇ ਲਈ ਇੰਨੀਆਂ ਮੁਸ਼ਕਲਾਂ ਕਿਉਂ ਆ ਰਹੀਆਂ ਨੇ ਜਾਂ ਇਹ ਇੱਕ ਵੱਡੀ ਜਿਹੜੀ ਉਹ ਚੁਣੌਤੀ ਕਿਉਂ ਬਣਿਆ ਹੋਇਆ?
ਕੁਲਦੀਪ, ਬੱਚੇ ਪਾਲਣੇ ਕਦੇ ਵੀ ਸੌਖੇ ਨਹੀਂ ਸੀ। ਬੱਚਾ ਪਾਲਣਾ ਜਿਹੜਾ ਹੈ ਨਾ, ਜਦੋਂ ਤੁਸੀਂ ਬੱਚਾ ਪਾਲਦੇ ਆ ਤਾਂ ਜਿਹਨੂੰ ਪੰਜਾਬੀ 'ਚ ਕਹਿੰਦੇ ਨਾ ਕਿ ਨਾਨੀ ਚੇਤੇ ਆ ਜਾਂਦੀ ਆ, ਠੀਕ ਹੈ ਨਾ? ਕਿਉਂਕਿ ਤੁਸੀਂ ਰਾਤਾਂ ਨੂੰ ਵੀ ਜਾਗਣਾ, ਦਿਨੇ ਵੀ ਜਾਗਣਾ, ਫੁੱਲ ਟਾਈਮ ਜੌਬ ਹੈ ਇਹ ਔਰ ਧਿਆਨ ਬਹੁਤ ਰੱਖਣਾ ਪੈਂਦਾ। ਜਿਹੜੇ ਇਸ ਵੇਲੇ ਦੇ ਨੌਜਵਾਨ ਪੀੜ੍ਹੀ ਜਿਹੜੀ ਹੈ, ਜਿਹੜੇ parents ਨੇ, ਉਹਨਾਂ ਵਾਸਤੇ ਬਹੁਤ ਸਾਰੀਆਂ ਚੁਣੌਤੀਆਂ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ। ਕਿਉਂਕਿ ਇੱਕ ਤੇ ਇਕੱਲੇ ਪਰਿਵਾਰ ਹੋ ਗਏ, ਜਿਹਦੇ ਵਿੱਚ ਬਹੁਤ ਥਾਵਾਂ ਤੇ ਦਾਦਾ ਦਾਦੀ ਜਾਂ ਨਾਨਾ ਨਾਨੀ ਵੀ ਨਾਲ ਨਹੀਂ ਹੈਗੇ। ਹਸਬੈਂਡ ਵਾਈਫ ਦੋਨੋਂ ਜੌਬ ਕਰਦੇ ਨੇ। ਬੱਚਿਆਂ ਦੀ ਜਿਹੜੀ ਕੇਅਰ ਕਰਨੀ ਉਹ ਔਖੀ ਹੋ ਗਈ। ਵਰਕਿੰਗ ਆਵਰਸ ਜਿਹੜੇ ਨੇ ਉਹ ਬਹੁਤ ਲੰਬੇ ਨੇ, ਕਿਉਂਕਿ ਜਿਹੜੀਆਂ ਅਸੀਂ ਜੇ ਪਿੱਛੇ ਦੇਖੀਏ ਤੇ ਜਿਹੜੀਆਂ ਜੌਬਸ ਲੇਡੀਜ਼ ਕਰਦੀਆਂ ਵੀ ਸੀ, ਉਹ ਮੋਸਟਲੀ ਟੀਚਰ ਹੁੰਦੀਆਂ ਸੀਗੀਆਂ ਨਾ, ਟੀਚਿੰਗ ਲਾਈਨ ਦੇ ਵਿੱਚ ਹੁੰਦੀਆਂ ਸੀ। ਉਹਨਾਂ ਦਾ ਹੁੰਦਾ ਸੀਗਾ ਕਿ ਤੁਸੀਂ ਸਵੇਰੇ ਗਏ, 1, 1:30, 2, 4, 3 ਵਜੇ ਆ ਗਏ। ਹੁਣ ਜਿਹੜੀਆਂ ਨੇ ਜੌਬਸ, ਉਹ ਤੇ ਸਵੇਰੇ ਚਲੇ ਗਏ, ਤੁਸੀਂ ਵਾਪਸ 9 ਵਜੇ ਆ ਰਹੇ ਹੋ, 10 ਵਜੇ ਆ ਰਹੇ ਹੋ। ਵਰਕਿੰਗ ਆਵਰਸ ਜਿਹੜੇ ਨੇ ਉਹ ਬਹੁਤ ਲੰਬੇ ਨੇ। ਉਹਦਾ ਕਰਕੇ ਬਹੁਤ ਪ੍ਰੋਬਲਮਸ ਆ ਰਹੀਆਂ ਨੇ। ਦੂਸਰਾ, ਕਈ ਪੱਖ ਨੇ ਇਹਦੇ। ਬੱਚਿਆਂ ਦਾ ਜਿਹੜਾ ਬਚਪਨ ਵੀ ਰੁਲ ਗਿਆ ਉਹਦੇ ਵਿੱਚ। ਮਹਿੰਗਾਈ ਬੜੀ ਕਹਿ ਰਹੇ ਨੇ ਨੌਜਵਾਨ ਪੀੜ੍ਹੀ, ਖਰਚੇ ਨਹੀਂ ਤੁਰਦੇ, ਹੈ ਨਾ? ਤੇ ਮੈਂ ਕਈ ਵਾਰੀ ਕਹਿੰਦੀ ਹੁੰਦੀ ਹਾਂ ਕਿ ਜੇ ਖਰਚੇ, ਇਹਦੇ ਦੋ ਪੱਖ ਹੁੰਦੇ ਆ, ਜਾਂ ਤੇ ਤੁਸੀਂ ਬੱਚਿਆਂ ਨੂੰ ਠੀਕ ਤਰ੍ਹਾਂ ਪਾਲਣਾ ਤੇ ਆਪਣੇ ਹੱਥਾਂ 'ਚ ਪਾ ਲਓ, ਪੈਸੇ ਨੂੰ ਮੈਨੇਜ ਕਰੋ। ਉਹਦਾ ਇੱਕੋ ਹੁੰਦਾ, ਜਾਂ ਤੁਸੀਂ ਆਪਣੇ ਖਰਚੇ ਜਿਹੜੇ ਨੇ ਉਹ ਕੰਟਰੋਲ 'ਚ ਕਰੋ ਤੇ ਜਾਂ ਫਿਰ ਆਪਣੀ ਇਨਕਮ ਵਧਾ ਲਓ। ਤੇ ਜੇ ਤੁਸੀਂ ਇਨਕਮ ਜਿਹੜੀ ਵਧਾਉਣੀ, ਉਹ ਦੋਨਾਂ ਨੇ ਕਰਕੇ, ਜੌਬ ਕਰਕੇ ਵਧਾਉਣੀ, ਫਿਰ ਬੱਚਿਆਂ ਦਾ ਜਿਹੜਾ ਹੈ ਉਹ ਤੁਸੀਂ ਪਾਲਣ ਪੋਸ਼ਣ ਜਿਹੜਾ ਉਹ ਸਹੀ ਤਰੀਕੇ ਨਾਲ ਨਹੀਂ ਹੋ ਸਕਦਾ। ਬੱਚੇ ਵੀ ਟਫ ਟਾਈਮ ਦੇ ਦੇਖਦੇ ਨੇ ਔਰ parents ਦਾ ਵੀ ਜਿਹੜਾ ਹੈ ਉਹ ਹਮੇਸ਼ਾ ਇੱਕ ਦਬਾਅ ਹੇਠਾਂ ਰਹਿੰਦੇ ਨੇ। ਬੱਚੇ ਨੂੰ ਛੱਡ ਕੇ ਆਉਣਾ, ਕ੍ਰੈਚ 'ਚ ਛੱਡ ਕੇ ਆਉਣਾ, ਲੈ ਕੇ ਆਉਣਾ, ਸਰਵੈਂਟ ਦੇ ਕੋਲ ਛੱਡਿਆ ਹੋਇਆ, ਬਹੁਤ ਸਾਰੇ ਇਨਸੀਡੈਂਟ ਇਹੋ ਜਿਹੇ ਅਸੀਂ ਕਈ ਵਾਰੀ ਅਖਬਾਰਾਂ 'ਚ ਦੇਖਦੇ ਹਾਂ ਕਿ ਬੱਚਿਆਂ ਨਾਲ ਕੀ ਕੀ ਕੁਛ ਹੁੰਦਾ। ਤੇ ਬਹੁਤ ਸਾਰੀਆਂ ਚੁਣੌਤੀਆਂ ਯੰਗ ਜਨਰੇਸ਼ਨ ਨੂੰ ਹੈ, ਜਿਹੜੇ ਇਸ ਵੇਲੇ ਬੱਚੇ ਮਾਂ-ਬਾਪ ਪਾਉਂਦੇ ਪਏ ਨੇ।
ਇਹ ਤਾਂ ਚਲੋ ਇੱਕ ਪੱਖ ਉਹ ਹੋ ਗਿਆ ਕਿ ਜਿੱਥੇ ਪੈਸੇ ਦੀ ਮੈਨੇਜਮੈਂਟ ਹੈ ਨਾ, ਜਾਂ ਜਿੱਥੇ ਦੋਨੋਂ ਵਰਕਿੰਗ parents ਹੈ, ਪਰ ਕਈ ਵਾਰ ਅਸੀਂ ਇਹ ਦੇਖਦੇ ਹਾਂ ਕਿ ਪਿੰਡਾਂ ਵਿੱਚ ਹਜੇ ਲੇਡੀਜ਼ ਉਨੀਆਂ ਵਰਕਿੰਗ ਨਹੀਂ ਹੈਗੀਆਂ, ਉਹ ਘਰ 'ਚ ਹੀ ਹੁੰਦੀਆਂ ਨੇ, ਹਸਬੈਂਡ ਜੌਬ ਕਰਦੇ ਹੈ, ਜਾਂ ਬਹੁਤ ਸਾਰਾ ਪੰਜਾਬ ਸਾਡਾ ਜਿਹੜਾ ਪ੍ਰਵਾਸ ਕਰਕੇ ਗਿਆ ਹੋਇਆ, ਲੇਡੀਜ਼ ਪਿੱਛੇ ਬੱਚੇ ਪਾਲ ਰਹੀਆਂ ਨੇ।
ਹੂੰ ਹੂੰ ਬਿਲਕੁਲ
ਪਰ ਉਹਨਾਂ ਲਈ ਵੀ ਮੈਂ ਦੇਖਦੀ ਹਾਂ ਕਿ ਉਨਾ ਹੀ ਮੁਸ਼ਕਲ ਹੈ। ਬੱਚਿਆਂ ਦੀ ਸਕੂਲਿੰਗ ਨੂੰ ਲੈ ਕੇ ਬੜੇ ਕੁਐਸਚਨ parents ਦੇ ਹੁੰਦੇ ਆ ਕਿ ਆਹ ਸਕੂਲ ਵਧੀਆ ਹੈ, ਆਹ ਸਕੂਲ ਨਹੀਂ ਵਧੀਆ। ਇਹ ਸਾਰੀਆਂ ਚੀਜ਼ਾਂ ਨੂੰ ਵੀ ਤੁਸੀਂ ਕਿਵੇਂ ਦੇਖਦੇ ਹੋ ਕਿ ਬੱਚਿਆਂ ਦੀ ਸਕੂਲਿੰਗ ਨੂੰ ਲੈ ਕੇ ਉਹਨਾਂ ਸਕੂਲ ਲੱਭਣਾ, ਉਹ ਵੀ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਬਣਿਆ ਹੋਇਆ ਹੈ, ਕਿ ਇਹ ਚੀਜ਼ਾਂ ਵੀ ਹੈ ਵਿੱਚ?
ਬਿਲਕੁਲ ਬਿਲਕੁਲ, ਕਿਉਂਕਿ ਕੋਈ ਵੀ ਜਿਹੜਾ ਨਾ ਉਹਨੂੰ ਇਹ ਲੱਗਦਾ ਕਿ ਜਿੰਨਾ ਮਹਿੰਗਾ ਤੇ ਵੱਡਾ ਸਕੂਲ ਮੇਰਾ ਬੱਚਾ ਉਨਾ ਵਧੀਆ ਬਣੇਗਾ। ਇਹ ਜ਼ਰੂਰੀ ਨਹੀਂ ਹੁੰਦਾ ਹੈਗਾ।
ਹੂੰ ਹੂੰ
ਬੱਚੇ ਦਾ ਕੈਲੀਬਰ ਕੀ ਹੈਗਾ, ਬੱਚਾ ਉੱਥੋਂ ਸਿੱਖ ਕੇ ਕੀ ਆਉਂਦਾ ਹੈਗਾ, ਉਹ ਵੀ ਤੇ ਮਾਇਨੇ ਰੱਖਦਾ ਨਾ।
ਹੂੰ ਹੂੰ
ਹੁਣ ਹਰੇਕ ਨੂੰ ਇਹ ਹੁੰਦਾ, ਤੁਸੀਂ ਨਾਰਮਲ ਵੀ ਦੇਖੋ, ਜਿਹੜਾ ਕੁਝ ਵੀ ਨਹੀਂ ਅਫੋਰਡ ਕਰ ਸਕਦਾ, ਉਹ ਵੀ ਜਿਹੜਾ ਛੋਟਾ ਜਿਹਾ ਜਿਹਦੇ ਅੱਗੇ ਪਬਲਿਕ ਸਕੂਲ ਲੱਗਿਆ ਹੋਵੇ ਨਾ, so and so public school, so and so, ਉਹ ਉੱਥੇ ਬੱਚੇ ਨੂੰ ਪੜ੍ਹਾਏਗਾ।
ਹੂੰ ਜੀ।
ਉਹਦੇ ਵਾਸਤੇ ਉਹ ਖਰਚਾ ਚੁੱਕਣਾ ਵੀ ਚਾਹੇ ਔਖਾ ਹੁੰਦਾ ਆ।
ਹੂੰ
ਤੇ ਇਹਦੇ ਵਿੱਚ ਉਹਨਾਂ ਦਾ ਵੀ ਕਸੂਰ ਮੈਂ ਨਹੀਂ ਮੰਨਦੀ ਹੈਗੀ, ਕਿਉਂਕਿ ਸਾਨੂੰ ਸਮਝ ਹੀ ਨਹੀਂ ਆਉਣ ਦਿੱਤੀ ਸਾਡੇ ਸਿਸਟਮ ਨੇ, ਸਾਡੀਆਂ ਸਰਕਾਰਾਂ ਨੇ, ਕਿ ਕਦੋਂ ਉਹਨਾਂ ਨੇ ਜਿਹੜੇ ਸਰਕਾਰੀ ਸਕੂਲ ਸੀਗੇ ਉਹਨਾਂ ਦਾ ਸਾਹ ਘੁੱਟ ਦਿੱਤਾ, ਉਹ ਖਤਮ ਕਰ ਦਿੱਤੇ ਤੇ ਸਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਧਕੇਲ ਦਿੱਤਾ ਕਹਿ ਲਓ, ਜਾਂ ਸਾਨੂੰ ਸਮਝ ਹੀ ਨਹੀਂ ਆਈ, ਕਿਉਂਕਿ ਉਹ ਹੌਲੀ ਹੌਲੀ ਕਰਕੇ ਉਹ ਉਹਦੇ ਵਿੱਚ ਅਸੀਂ ਚਲੇ ਗਏ।
ਹੂੰ ਧਕੇਲ। ਹੂੰ
ਤੇ ਉਹ ਸਮੱਸਿਆ ਤੇ ਹੈ, ਸਾਰਿਆਂ ਨੂੰ ਹੀ ਹੈ, ਔਰ ਇੱਕ ਸਟੇਟਸ ਸਿੰਬਲ ਵੀ ਹੈ parents ਦੇ ਲਈ ਕਿ ਤੁਹਾਡਾ ਬੱਚਾ ਕਿਹੜੇ ਸਕੂਲ 'ਚ ਪੜ੍ਹਦਾ, ਤੁਹਾਡਾ ਬੱਚਾ ਕਿਹੜੇ ਪਬਲਿਕ ਸਕੂਲ 'ਚ ਪੜ੍ਹਦਾ, ਕਿਸ ਲੈਵਲ ਦੇ ਸਕੂਲ ਦੇ ਵਿੱਚ ਪੜ੍ਹਦਾ।
ਹੂੰ ਹੂੰ
ਇੱਕ ਇਹ ਵੀ ਕੰਪੀਟੀਸ਼ਨ ਹੈ, ਚਾਹੇ ਤੁਸੀਂ ਅਫੋਰਡ ਕਰ ਸਕਦੇ ਹੋ ਚਾਹੇ ਨਹੀਂ ਕਰ ਸਕਦੇ। ਔਰ ਮਾਂ-ਬਾਪ ਦਾ ਜਿਹੜਾ ਮੈਂ ਇੱਕ ਕੋਈ ਵੀ ਮਾਂ-ਬਾਪ,
ਹੂੰ
ਉਹਦਾ ਇੱਕੋ ਹੀ ਤਹੱਈਆ ਹੁੰਦਾ, ਉਹਦੀ ਇੱਕੋ ਹੀ ਸੋਚ ਹੁੰਦੀ ਕਿ ਮੈਂ ਆਪਣੇ ਬੱਚੇ ਨੂੰ ਬਹੁਤ ਵਧੀਆ ਐਜੂਕੇਸ਼ਨ ਦੇਵਾਂ, ਉਹ ਔਖਾ ਹੋਵੇ ਉਹ ਸੌਖਾ ਹੋਵੇ, ਜਿੰਨਾ ਕੁ ਉਹ ਕੰਫਰਟੇਬਲੀ ਅਫੋਰਡ ਕਰਦਾ ਉੱਥੇ ਤੱਕ ਨਹੀਂ ਉਹ ਰਹਿੰਦਾ, ਉਹ ਉਸ ਤੋਂ ਉੱਤੇ ਚਲਿਆ ਜਾਂਦਾ ਕਿ ਨਹੀਂ, ਮੈਂ ਇਸ ਤੋਂ ਵੀ ਚੰਗੇ ਸਕੂਲ ਦੇ ਵਿੱਚ ਉਹਨੂੰ ਐਜੂਕੇਸ਼ਨ ਦੇਣੀ।
ਜੀ। ਹੂੰ ਹੂੰ
ਪਰ ਕਿਤੇ ਨਾ ਕਿਤੇ ਇਹ ਕੰਪੀਟੀਸ਼ਨ ਕਹਿ ਲਓ, ਸਟੇਟਸ ਸਿੰਬਲ ਕਹਿ ਲਓ,
ਹੂੰ
ਤੇ ਜਿਹੜੇ ਬੱਚੇ ਨੇ ਚੰਗੀ ਥਾਂ ਤੋਂ ਐਜੂਕੇਸ਼ਨ ਲਈ, ਉਹ ਵੱਡੇ ਸਕੂਲ ਤੋਂ ਜਾਂ ਮਹਿੰਗੇ ਸਕੂਲ ਤੋਂ, ਜ਼ਰੂਰੀ ਨਹੀਂ ਕਿ ਉਹ ਚੰਗਾ ਇਨਸਾਨ ਬਣੇ ਤੇ ਬਹੁਤ ਵਧੀਆ ਉੱਥੋਂ
ਹੋ ਸਕਦਾ ਜੀ।
ਐਜੂਕੇਸ਼ਨ ਲੈ ਕੇ ਨਿਕਲੇ।
ਐਜੂਕੇਸ਼ਨ ਇੱਕ ਪੁਆਇੰਟ ਹੋ ਗਿਆ ਨਾ, ਜਦੋਂ ਅਸੀਂ ਬੱਚਿਆਂ ਦੀ ਪਰਵਰਿਸ਼ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ, ਉਹਨਾਂ ਦੇ ਖਾਣ ਪੀਣ ਪਹਿਨਣ ਤੋਂ ਲੈ ਕੇ।
ਬਿਲਕੁਲ।
ਹੁਣ ਤੁਸੀਂ ਇਹ ਦੇਖੋ ਕਿ ਸਕੂਲਾਂ ਦੇ ਵੀ ਆਪਣੇ ਮੈਨਿਊ ਬਣੇ ਹੋਏ ਆ ਨਾ, ਕਿ ਮੰਡੇ ਬੱਚੇ ਦੇ ਟਿਫਨ 'ਚ ਆਹ ਹੋਣਾ ਚਾਹੀਦਾ, ਟਿਊਜ਼ਡੇ ਇਹ ਹੋਣਾ ਚਾਹੀਦਾ।
ਹੂੰ
ਸੋ ਉਹ ਚੀਜ਼ਾਂ ਵੀ ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਐਕਸਟਰਾ ਬਰਡਨ ਹੈ parents ਤੇ?
ਬਿਲਕੁਲ, ਮੈਂ ਕਈ ਵਾਰੀ ਸੋਚਦੀ ਹੁੰਦੀ ਹਾਂ, ਹੁਣ ਅਸੀਂ ਕਈ ਵਾਰੀ ਪਿੱਛੇ ਨੂੰ ਝਾਤ ਮਾਰੀਦੀ ਹੈ ਨਾ ਕਿ ਜਿਸ ਤਰ੍ਹਾਂ ਹੁਣ ਹੈ ਕਿ ਅੱਛਾ ਬੱਚੇ ਨੂੰ ਪੁੱਛ ਕੇ ਬਣਾਉਣਾ, ਬੱਚੇ ਨੇ ਕੀ ਨਹੀਂ ਖਾਣਾ, ਕੁਛ ਨਹੀਂ ਖਾਣਾ, ਇਹਨੂੰ ਟਿਫਨ 'ਚ ਆਹ ਦੇਣਾ।
ਹੂੰ।
ਮੇਰੇ ਖਿਆਲ ਕੁਛ ਦਹਾਕੇ ਪਹਿਲੇ ਤੱਕ ਕੋਈ ਨਹੀਂ ਸੀ ਪੁੱਛਦਾ।
ਬਿਲਕੁਲ ਸਹੀ।
ਔਰ ਬੱਚੇ ਬਹੁਤ ਹੈਲਦੀ ਸੀਗੇ।
ਹੂੰ
ਔਰ ਸਾਰਿਆਂ ਦੇ ਮੈਨੂੰ ਯਾਦ ਹੈਗਾ ਕਿ ਜਿਹੜੇ ਅਸੀਂ ਤੇ ਸਕੂਲ ਦੇ ਨੇੜੇ ਰਹਿੰਦੇ ਸੀਗੇ, ਕਿਉਂਕਿ ਮੇਰੇ ਮਦਰ ਜੌਬ ਕਰਦੇ ਸੀਗੇ ਤੇ ਅਸੀਂ ਅੱਛੀ ਜਿੱਦਾਂ ਟਾਊਨ ਕਸਬੇ 'ਚ ਰਹਿੰਦੇ ਸੀ।
ਹੂੰ ਹੂੰ।
ਜਿਹੜੇ ਪਿੰਡਾਂ ਤੋਂ ਬੱਚੇ ਸਾਡੇ ਨਾਲ ਪੜ੍ਹਨ ਆਉਂਦੇ ਸੀਗੇ, ਉਹਨਾਂ ਦਾ ਸਟੈਂਡਰਡ ਹੁੰਦਾ ਸੀ ਪਰੌਂਠੇ ਔਰ ਅੰਬ ਦਾ ਅਚਾਰ।
ਸਹੀ ਹੈ।
ਅਸੀਂ ਕਦੀ ਕਿਸੇ ਦੇ ਕੋਲ ਸਬਜ਼ੀ ਵੀ ਨਹੀਂ ਸੀ ਦੇਖੀ। ਜਦੋਂ ਅਸੀਂ ਹੁਣ ਪਿੱਛਾ ਭੌਂ ਕੇ ਦੇਖਦੇ ਆ ਨਾ, ਤੇ ਅਸੀਂ ਕਹਿੰਦੇ ਉਹ ਵਧੀਆ ਸੀਗਾ ਕਿ ਉਹ ਬਿਮਾਰ ਰਹਿੰਦੇ ਸੀਗੇ।
ਹੂੰ। ਬਿਲਕੁਲ। ਹੂੰ
ਹੁਣ ਬਿਮਾਰ ਰਹਿੰਦੇ ਨੇ ਬੱਚੇ, ਜਿਨ੍ਹਾਂ ਨੂੰ ਤੁਸੀਂ ਹਰ ਵੇਲੇ ਸਫਾਈ ਕਰ ਕਰਕੇ ਹੱਥ ਧੋ ਲਓ, ਇਹਨਾਂ ਨੂੰ ਇਦਾਂ ਕਰਕੇ ਦੇ ਦਿਓ, ਹੁਣ ਇਹਨੂੰ ਗਲਾਸ ਸਾਫ਼ ਕਰਕੇ, ਹੁਣ ਗਰਮ ਪਾਣੀ ਨਾਲ ਬੋਤਲਾਂ ਧੋ ਕੇ ਗਰਮ ਪਾਣੀ ਚ ਉਬਾਲ ਲਓ।
ਹੂੰ।
ਮੈਨੂੰ ਲੱਗਦਾ ਬੱਚਿਆਂ ਦੀ ਇਮਿਊਨਿਟੀ ਹੈ ਨਹੀਂ।
ਬਿਲਕੁਲ।
ਤੇ ਇਹ ਵੀ ਇੱਕ ਬਰਡਨ ਹੈਗਾ ਕਿ ਰੋਜ਼ ਤੁਸੀਂ ਬੱਚੇ ਨੂੰ ਅਲੱਗ ਚੀਜ਼ ਦੇਣੀ ਹੈਗੀ ਬਣਾ ਕੇ, ਤੁਸੀਂ ਉਹਦਾ ਵੀ ਤਾਂ ਮੈਨੇਜ ਕਰੋਗੇ।
ਹੂੰ
ਹੁਣ ਜਿਹੜੇ ਦੋ ਹਸਬੈਂਡ ਵਾਈਫ ਜੌਬ ਕਰਦੇ ਨੇ, ਉਹਨਾਂ ਵਾਸਤੇ ਉਹ ਵੀ ਤੇ ਇੱਕ ਟੈਨਸ਼ਨ ਹੈਗੀ ਆ ਨਾ ਕਿ ਉਹ ਚੀਜ਼ਾਂ ਜਿਹੜੀਆਂ ਆ ਉਹ ਅਵੇਲੇਬਲ ਹੋਣੀਆਂ ਚਾਹੀਦੀਆਂ ਆ, ਉਹਨਾਂ ਨੂੰ ਲਿਆ ਕੇ ਘਰ ਦੇ ਵਿੱਚ ਰੱਖਣੀਆਂ ਪੈਣੀਆਂ ਆ।
ਹੂੰ
ਇਹ ਤੇ ਵਾਧੂ ਦੀ ਟੈਨਸ਼ਨ ਹੀ ਆ ਨਾ ਫਿਰ, ਦਬਾਅ ਤੇ ਹੈਗਾ, ਮਾਨਸਿਕ ਦਬਾਅ ਤੇ ਹੈ ਹੀ ਆ, ਸਟ੍ਰੈਸ ਤੇ ਹੈ ਹੀ ਆ।
ਹੂੰ। ਤੁਸੀਂ ਗੱਲ ਕੀਤੀ ਮਾਨਸਿਕ ਦਬਾਅ ਦੀ, ਇੱਕ ਇਕਨੋਮਿਕਲ ਪ੍ਰੈਸ਼ਰ ਹੋ ਗਿਆ ਇਸ ਟਾਈਮ, ਹਨਾ, ਪੈਸੇ ਨੂੰ ਲੈ ਕੇ ਮੈਨੇਜ ਕਰਨਾ, ਸਕੂਲਿੰਗ ਨੂੰ ਮੈਨੇਜ ਕਰਨਾ, ਬੱਚਿਆਂ ਦੇ ਖਰਚਿਆਂ ਨੂੰ ਮੈਨੇਜ ਕਰਨਾ।
ਹੂੰ
ਦੂਜੀ ਗੱਲ ਆ ਗਈ ਜਿਹੜੀ ਤੁਸੀਂ ਗੱਲ ਕੀਤੀ ਆ ਮਾਨਸਿਕ ਦਬਾਅ ਦੀ। ਮਾਨਸਿਕ ਦਬਾਅ ਜਿਹੜਾ ਉਹ parents ਤੇ ਤੁਹਾਨੂੰ ਲੱਗਦਾ ਕਿਹੜੇ-ਕਿਹੜੇ ਪੱਖਾਂ ਤੋਂ ਹੈ? ਜਿਵੇਂ ਬੱਚੇ, ਅਸੀਂ ਬਹੁਤ ਸਾਰੇ ਸਕੂਲਾਂ ਦੀਆਂ ਕਈ ਵਾਰ ਸੁਣਦੇ ਵੀ ਆ ਕਿ ਕਈ ਵਾਰ ਵੈਨ ਦੇ ਵਿੱਚ ਕਿਸੇ ਬੱਚੇ ਦੇ ਨਾਲ ਕੋਈ ਗਲਤ ਵਿਵਹਾਰ ਹੋ ਗਿਆ ਜਾਂ ਸਕੂਲ ਦੇ ਵਿੱਚ ਹੋ ਗਿਆ।
ਹੂੰ
ਇਹ ਸਾਰੀਆਂ ਚੀਜ਼ਾਂ ਵੀ ਮੈਨੂੰ ਲੱਗਦਾ ਕਿ ਸਾਡੇ parents ਨੇ ਕਦੇ ਨਹੀਂ ਸੀ ਸਾਨੂੰ ਕਿਹਾ, ਹਨਾ, ਨਾ ਹੀ ਉਸ ਟਾਈਮ ਇਸ ਤਰ੍ਹਾਂ ਦੀ ਚੀਜ਼ ਅਸੀਂ ਕਦੇ ਸੁਣਦੇ ਸੀਗੇ, ਪਰ ਹੁਣ ਕਿਤੇ ਨਾ ਕਿਤੇ ਇਹ ਚੀਜ਼ਾਂ ਵੀ ਹੈ।
ਕੁਲਦੀਪ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਬੱਚਿਆਂ ਦੇ ਉੱਤੇ ਤੇ ਨੌਜਵਾਨ ਪੀੜ੍ਹੀ ਜਿਹੜੀ ਆ ਨਾ, ਉਹਨਾਂ ਨੇ ਆਪਣੇ ਆਪ ਦੇ ਉੱਤੇ ਲੱਦ ਲਈਆਂ।
ਹੂੰ ਹੂੰ
ਸਾਨੂੰ ਯਾਦ ਹੈ ਕਿ ਜਦੋਂ ਅਸੀਂ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ ਤੇ ਟੀਚਰ ਦਾ ਕੁੱਟਣਾ ਜਿਹੜਾ ਉਹ ਕਿਸੇ ਨੂੰ ਅੱਖੜਦਾ ਨਹੀਂ ਸੀ।
ਹੂੰ
ਬੱਚਿਆਂ ਦਾ ਆਪਸ ਦੇ ਵਿੱਚ ਲੜਨਾ ਕਿਸੇ ਨੂੰ ਮਾੜਾ ਨਹੀਂ ਸੀ ਲੱਗਦਾ, ਕੋਈ ਨਹੀਂ ਸੀ, ਕੋਈ ਕਿਤੇ ਬਹੁਤ ਜ਼ਿਆਦਾ ਹੋ ਜਾਣਾ, ਕਿਸੇ ਨੇ ਉਲਾਂਭਾ ਦੇ ਦੇਣਾ ਜਾਂ ਕੁਝ ਹੋ ਜਾਣਾ, ਨਹੀਂ ਤੇ ਬੱਚੇ ਆਪੇ ਲੜ ਲੈਂਦੇ ਸੀ, ਆਪੇ ਸੁਲ੍ਹਾ ਕਰ ਲੈਂਦੇ ਸੀ, ਆਪੇ ਮੁੜ ਕੇ ਖੇਡਣ ਲੱਗ ਜਾਂਦੇ ਸੀ।
ਹੂੰ ਹੂੰ ਹੂੰ।
ਬੱਚੇ ਜਿਹੜੇ ਟੀਚਰ ਕੁੱਟਦਾ ਸੀਗਾ ਬੱਚੇ ਨੂੰ, ਜੇ ਉਹ ਘਰ ਜਾ ਕੇ ਸ਼ਿਕਾਇਤ ਲਗਾਉਂਦਾ ਸੀ ਤੇ ਮੈਨੂੰ ਲੱਗਦਾ ਕਿ parents ਉੱਤੋਂ ਹੋਰ ਕੁੱਟਦੇ ਸੀ ਕਿ ਤੂੰ ਹੀ ਗਲਤ ਕੀਤਾ ਹੋਣਾ।
ਜੀ ਜੀ ਬਿਲਕੁਲ।
ਅਸੀਂ ਆਪਣੇ ਅੱਖਾਂ ਦੇ ਨਾਲ ਜਦੋਂ ਅਸੀਂ ਪੜ੍ਹਦੇ ਸੀ ਸਕੂਲ ਦੇ ਵਿੱਚ, ਪੀਟੀ ਮਾਸਟਰ ਹੁੰਦੇ ਸੀ ਬਹੁਤ ਉੱਚੇ ਲੰਬੇ, ਤੇ ਮੁੰਡਿਆਂ ਨੂੰ ਆਮ ਕਰਕੇ ਮੁਰਗਾ ਬਣਾ ਲੈਣਾ ਔਰ ਗਰਾਊਂਡ ਦੇ ਚੱਕਰ ਲਗਾਉਂਦੇ ਹੁੰਦੇ ਸੀਗੇ।
ਹੂੰ। ਜੀ।
ਕੱਲੇ ਕੱਲੇ ਪਰਿਵਾਰ ਨੂੰ ਉਹ ਟੀਚਰ ਜਾਣਦੇ ਹੁੰਦੇ ਸੀਗੇ, ਮਾਂ ਬਾਪ ਦਾਦੇ ਸਾਰਿਆਂ ਨੂੰ ਜਾਣਦੇ ਹੁੰਦੇ ਸੀ।
ਬਿਲਕੁਲ।
ਨਾਲੇ ਉਹਨਾਂ ਦੇ ਪਿਓ ਦਾ ਨਾਂ ਲਈ ਜਾਣਾ, ਨਾਲੇ ਉਹਨੂੰ ਝਿੜਕਾਂ ਦੇਈ ਜਾਣੀਆਂ ਵੀ ਦੱਸੂ ਉਹਨੂੰ।
ਹੂੰ।
ਤੇ ਕੱਲੇ ਕੱਲੇ ਨੂੰ ਉਹ ਦੱਸ ਵੀ ਦਿੰਦੇ ਸੀ।
ਜੀ ਜੀ।
ਤੇ ਮਾਂ ਬਾਪ ਇਹੋ ਹੀ ਕਹਿੰਦੇ ਹੁੰਦੇ ਸੀ ਕਿ ਵੀ ਤੁਹਾਡੇ ਕੋਲ ਸਕੂਲ ਆਉਂਦਾ, ਇਹਨੂੰ ਚੰਡ ਕੇ ਰੱਖਿਓ।
ਹੂੰ। ਹੂੰ।
ਕੋਈ ਨਹੀਂ ਸੀ ਕਹਿੰਦਾ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਹੱਥ ਕਿਉਂ ਲਗਾਇਆ। ਹੁਣ ਤੇ ਟੀਚਰ ਵੀ ਨਹੀਂ ਹੱਥ ਲਗਾਉਂਦੇ ਕਿਉਂਕਿ ਕੇਸ ਫਾਈਨ ਹੋ ਗਏ, ਕੇਸਾਂ ਦੇ ਵਿੱਚ ਉਲਝ ਜਾਂਦੇ ਆ।
ਨਹੀਂ, ਹਾਂ, ਫਾਈਨ ਹੋ ਜਾਂਦੇ, ਕੇਸ ਹੋ ਜਾਂਦੇ ਨੇ। ਜੀ ਜੀ ਜੀ।
ਤੇ ਬੱਚਿਆਂ ਨੂੰ ਕੀ ਤੁਸੀਂ ਸਿਖਾ ਰਹੇ ਹੋ? ਅਸੀਂ ਨਹੀਂ ਕਹਿੰਦੇ ਕਿ ਬਹੁਤ ਕੁੱਟੋ ਜਾਂ ਕੁਛ ਵੀ, ਮਤਲਬ ਕੁਛ ਹਾਲਾਤ ਇਹੋ ਜਿਹੇ ਬਣ ਗਏ ਕਿ ਬੱਚਿਆਂ ਦੇ ਵਿੱਚ ਨਾ ਪੇਸ਼ੈਂਸ ਰਹੀ, ਨਾ ਉਹਨਾਂ ਦੇ ਵਿੱਚ ਕੋਈ ਸਬਰ ਰਿਹਾ, ਨਾ ਕੋਈ ਸੰਤੋਖ ਰਿਹਾ, ਨਾ ਉਹਨਾਂ ਨੂੰ ਕੁਛ ਬਰਦਾਸ਼ਤ ਕਰਨ ਦਾ ਮਾਦਾ ਰਿਹਾ।
ਹੂੰ। ਵੈਲਿਊਜ਼।
ਹਰ ਇੱਕ ਚੀਜ਼ ਜਾ ਕੇ ਤੁਸੀਂ ਛੋਟੀ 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 ਚੀਜ਼ ਜਿਹੜੀ ਉਹਦਾ ਹਊਆ ਬਣ ਗਿਆ, ਉਹਦੀ ਸ਼ਿਕਾਇਤ ਲੱਗਦੀ।
ਹੂੰ।
ਜਦੋਂ ਇੱਕ ਵਾਰੀ ਤੁਸੀਂ ਬੱਚੇ ਦੀਆਂ ਚੀਜ਼ਾਂ ਸੁਣਨ ਲੱਗ ਜਾਂਦੇ ਹੋ
ਹੂੰ।
ਤੇ ਫਿਰ ਬੱਚਾ ਬਹੁਤ ਕੁਛ ਦੱਸਦਾ ਹੈ।
ਜੀ।